ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਈ ਵਾਰ ਆਪਣਾ ਗਲਾ ਵੱਡਾ ਬਣ ਜਾਂਦਾ ਹੈ, ਉਹਨੂੰ ਛੋਟਾ ਕਰਨ ਬਾਰੇ। ਆਪਾਂ ਕਮੀਜ਼ ਦੇ ਨਾਲ ਦਾ ਕੱਪੜਾ ਲੈਣਾ ਹੈ ਅਤੇ ਉਹਦੇ ਇਸ ਤਰ੍ਹਾਂ ਆਪਾਂ ਟੁਕੜੇ ਕੱਟ ਲੈਣੇ ਆ। ਦੇਖੋ, 1.5 ਇੰਚੀ ਇਹਦੀ ਚੌੜਾਈ ਹੋਵੇ ਅਤੇ 1.5 ਹੀ ਲੰਬਾਈ ਹੋਵੇ। ਇਸ ਤਰ੍ਹਾਂ ਕਾਫੀ ਸਾਰੇ ਟੁਕੜੇ ਕੱਟ ਲੈਣੇ ਆ ਆਪਾਂ। ਇਹਨਾਂ ਟੁਕੜਿਆਂ ਨੂੰ ਕੱਟਣ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਇਹਨਾਂ ਚੋਂ ਇੱਕ ਆਪਾਂ ਟੁਕੜਾ ਲੈ ਲੈਣਾ ਹੈ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਪਹਿਲਾਂ ਆਪਾਂ ਇੱਥੋਂ ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਫਿਰ ਦੋਨੇ ਸਾਈਡਾਂ ਤੋਂ ਹੀ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਦੇਖੋ, ਇਸ ਤਰ੍ਹਾਂ ਬਣਾ ਲੈਣਾ ਆਪਾਂ ਇਹਨੂੰ। ਫਿਰ ਆਪਾਂ ਇਹਦੇ ਹੇਠਾਂ ਇਸੇ ਤਰ੍ਹਾਂ ਹੀ ਇਹਨੂੰ ਲਾਵਾਂਗੇ। ਅੱਧਾ ਪੌਣਾ ਇੰਚ ਆਪਾਂ ਉੱਪਰ ਤੋਂ ਰੱਖ ਲੈਣਾ silaii ਲਈ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ silaii ਲਗਾਉਂਦੇ ਜਾਵਾਂਗੇ। ਫਿਰ ਆਪਾਂ ਦੂਸਰਾ ਟੁਕੜਾ ਲੈਣਾ, ਉਸੇ ਹੀ ਤਰ੍ਹਾਂ ਇਹਨੂੰ ਫੋਲਡ ਕਰਕੇ ਆਪਾਂ ਇੱਥੋਂ ਇੱਥੋਂ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਬਣਾ ਕੇ ਆਪਾਂ ਇਹਨਾਂ ਨੂੰ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਪੂਰੇ ਗਲੇ ਤੇ ਲਾ ਲੈਣੇ ਆ ਬਣਾ ਕੇ। ਇਸ ਤਰ੍ਹਾਂ ਕਰਕੇ ਆਪਾਂ ਇਹ ਸਾਰੇ ਲਾ ਲੈਣੇ ਆ। ਇਸ ਤਰ੍ਹਾਂ ਆਪਾਂ ਇਹਦੇ ਸਾਰੇ ਲਾ ਲੈਣੇ ਆ ਅਤੇ ਸਾਰੀਆਂ ਸਾਈਡਾਂ ਤੋਂ ਅੱਧਾ ਅੱਧਾ ਇੰਚ ਗਲੇ ਦੀ ਚੌੜਾਈ ਵੀ ਅਤੇ ਲੰਬਾਈ ਵੀ ਘਟ ਗਈ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।